ਉਹ ਕਹਿੰਦਾ ਮੰਮੀ ਰੋਟੀ ਖਾ ਲਈ ਤੇ 7 ਕੁ ਵਜੇ ਫੋਨ ਆਇਆ। ਮੈਂ ਕਿਹਾ ਪੁੱਤ ਨਹੀਂ, ਹਜੇ ਨਹੀਂ ਖਾਧੀ, ਤੈਂ ਖਾ ਲਈ ਰੋਟੀ?
ਹਾਏ ਓ ਮੇਰਿਆ ਵੀਰਿਆ, ਇਹ ਕਿੱਥੇ ਚਲਾ ਗਿਆ?
ਕਹਿੰਦਾ ਮੰਮੀ ਮੈਂ ਵੀ ਖਾਣ ਲੱਗਾ, ਹੱਥ ਮੂੰਹ ਧੋਂਦਾ ਆ, ਤੂੰ ਆ ਜਾ।
ਉਹ ਤੇ ਕਿੱਥੇ ਬਹਿ ਗਿਆ? ਨਹੀਂ ਸੀ ਪਤਾ ਰੱਬ ਨੇ ਸਾਤੋਂ ਪਹਿਲਾਂ ਹੀ ਖੋਹ ਲੈਣਾ।
ਉਹ ਮੈਨੂੰ ਕੀ ਪਤਾ ਸੀ ਮੇਰੇ ਕਾਹਦਾ ਦਿਲ ਕਾਹਲੀ ਪੈਂਦਾ, ਉਹ ਮੇਰਾ ਦਿਲ ਕਾਹਦੇ ਕਾਹਲੀ ਪੈਂਦਾ ਸੀ।
6 ਭੈਣਾਂ ਦਾ ਭਾਈ ਆ ਸਾਡਾ, ਸਾਡਾ ਕੱਲਾ ਕੱਲਾ ਭਾਈ ਆ। ਮਾਲਾ ਹੀ ਬਿਖਰ ਗਈ, ਸਾਡਾ ਘਰ ਤਾਂ ਖਾਲੀ ਹੋ ਗਿਆ ਭੈਣਾਂ ਦਾ ਭਾਈ।
ਓਏ
ਸਾਡਾ ਘਰ ਖਾਲੀ ਹੋ ਗਿਆ, ਸਾਡਾ ਘਰ ਖਾਲੀ ਹੋ ਗਿਆ।
ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ ਲੁੱਟੀ ਗਈ।
ਉਹਨੂੰ ਦਿਲ ਤੇ ਪੱਥਰ ਧਰ ਕੇ ਤੋਰਿਆ।
ਹਾਏ ਹਾਏ, ਸਾਨੂੰ ਨੀ ਪਤਾ ਹਾਏ ਸਾਡਾ ਵੀਰ ਨਾ ਕਿੱਥੇ ਤੂੰ ਤੁਰ ਗਿਆ ਵੇ।
ਮਾਂ ਦਾ ਐਡਾ ਜਿਗਰਾ, ਕਹਿੰਦੀ ਹਰ ਮਾਵਾਂ ਦੇ ਪੁੱਤ ਜਾਂਦੇ ਹੀ ਆ, ਕੋਈ ਨਾ ਮੇਰਾ ਪੁੱਤ ਵੀ ਇਕੱਲਾ ਕੋਈ ਨਾ। ਓਏ ਲੋਕੋ ਮੇਰਾ ਸੋਹਣਾ ਵੀਰ ਦੇਖ ਲਓ, ਓਏ ਲੋਕੋ ਮੇਰਾ ਸੋਹਣਾ ਵੀਰ ਦੇਖ ਲਓ, ਮੇਰਾ ਸੋਹਣਾ ਵੀਰ ਦੇਖ ਲਓ, ਮੇਰੇ ਸੋਹਣੇ ਵੀਰ ਰੱਬਾ, ਕਿੰਨੇ ਲੋਕ ਹੈਗੇ ਭਰਾ ਚਾਹੀਦਾ ਸਾਨੂੰ, ਭਰਾ ਚਾਹੀਦਾ, ਸਾਡਾ ਭਰਾ ਚਾਹੀਦਾ, ਸਾਡਾ ਭਰਾ ਦੇ ਦਿਓ, ਸਾਡਾ ਭਰਾ ਦੇ ਦਿਓ, ਸਾਡੀ ਝੋਲੀ ਚ ਪਾ ਦਿਓ, ਸਾਡੀ ਝੋਲੀ ਚ ਪਾ ਦਿਓ, ਸਾਡਾ ਭਰਾ, ਸਾਡਾ ਭਰਾ, ਕੰਨ ਦਾ ਭਰਾ।
ਨਹੀਂ ਚਾਹੀਦਾ ਮੈਨੂੰ ਤਾਂ ਮੇਰਾ ਬੇਟਾ ਹੀ ਦੇ ਦਿਓ।
ਸਾਡਾ ਤਾਂ ਭਾਈ ਸਾਨੂੰ ਚਾਹੀਦਾ।
ਮੇਰੇ ਨਾਲ ਪਰਸੋਂ ਰਾਤ ਨੂੰ ਗੱਲ ਹੋਈ ਆ, ਉਦੋਂ ਕੋਈ ਗੱਲ ਨਹੀਂ ਹੋਈ, ਰਾਜੀ ਖੁਸ਼ੀ ਹੋਈ ਆ, ਕੋਈ ਗੱਲਬਾਤ ਨਹੀਂ। ਉਹ ਕਹਿੰਦਾ ਮੰਮੀ ਰੋਟੀ ਖਾ ਲਈ ਤੇ 7 ਕੁ ਵਜੇ ਫੋਨ ਆਇਆ। ਮੈਂ ਕਿਹਾ ਪੁੱਤ ਨਹੀਂ, ਹਜੇ ਨਹੀਂ ਖਾਧੀ, ਤੈਂ ਖਾ ਲਈ ਰੋਟੀ?
ਹਾਏ ਓ ਮੇਰਿਆ ਵੀਰਿਆ, ਇਹ ਕਿੱਥੇ ਚਲਾ ਗਿਆ?
ਕਹਿੰਦਾ ਮੰਮੀ ਮੈਂ ਵੀ ਖਾਣ ਲੱਗਾ, ਹੱਥ ਮੂੰਹ ਧੋਂਦਾ ਆ, ਮੈਂ ਵੀ ਰੋਟੀ ਖਾ ਲਾ, ਤੂੰ ਵੀ ਖਾ ਲਾ।
ਉਹ ਤੇ ਕਿੱਥੇ ਬਹਿ ਗਿਆ ਜਾ ਕੇ? ਵੇ ਤੂੰ ਆ ਜਾ, ਤੂੰ ਆ ਜਾ।
ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ ਹੈਗੀ ਪੁੱਤ ਓਏ। ਉਹ ਮੇਰੇ ਸੋਹਣਿਆ, ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ, ਮੈਂ ਖਾ ਲਊਂਗੀ, ਤੂੰ ਖਾ ਲਾ ਮੇਰਾ ਪੁੱਤ।
ਏ ਓ ਮੇਰਿਆ ਸੋਹਣਿਆ ਵੀਰਿਆ, ਓ ਮੇਰਿਆ ਛੋਟਿਆ,
ਉਹ ਮੇਰੀ
ਛੁੱਟੀ ਆਇਆ ਸੀ ਵੀਰ ਹੁਣ?
ਓ ਮੇਰਾ ਚਰਨ ਦੇਣ ਵਾਲੇ ਮਹੀਨੇ ਚ ਆਇਆ ਸੀ।
ਛੁੱਟੀ ਆਇਆ ਸੀਗਾ, 8ਵੇਂ ਮਹੀਨੇ ਆਇਆ ਸੀ, 8ਵੇਂ ਮਹੀਨੇ ਆਇਆ ਸੀਗਾ 26 ਤਰੀਕ ਨੂੰ, 26 ਨੂੰ 23 ਨੂੰ ਆਇਆ ਸੀ, ਪਤਾ ਨਹੀਂ 23।
ਹਾਏ,
ਹੁਣ ਕਦੋਂ ਆਉਣਾ ਸੀਗਾ ਹੁਣ?
ਉਹਨੇ ਫਰਵਰੀ ਚ ਆਉਣਾ ਸੀ ਗੁਰਪੁਰਬ ਤੇ।
ਹੁਣ ਤਾਂ ਹਜੇ ਕੁਛ ਨਹੀਂ ਸੀ ਦੱਸਿਆ, ਫਰਵਰੀ ਨੂੰ ਕਹਿੰਦਾ ਸੀ
ਫਰਵਰੀ ਚ ਕਹਿੰਦਾ ਸੀ ਮੈਂ ਆਊਂਗਾ।
ਕਿੰਨਾ ਚਿਰ ਹੋ ਗਿਆ ਸੀ ਉਹਨੂੰ ਬਾਹਰ, 4 ਸਾਲ ਹੋ ਗਏ ਪਟਿਆਲੇ ਉਹ ਕਰਦੇ ਨੂੰ, ਰਿਹਰਸਲ ਕਰਦੇ ਨੂੰ, ਤਿਆਰੀ ਤਿਊਰੀ ਕਰਦੇ ਨੂੰ। ਕਹਿੰਦਾ ਅਸੀਂ ਕਦੇ ਕੋਈ ਤਿਉਹਾਰ ਨਹੀਂ ਮਨਾਇਆ ਤੁਹਾਡੇ ਚ ਘਰਦਿਆਂ ਨਾਲ।
ਹਾਏ, ਉਹਨੇ ਹੁਣ ਤਿਉਹਾਰ ਦੇਖਣਾ ਸੀ।
ਕਹਿੰਦਾ ਮੈਂ ਗੁਰਪੁਰਬ ਤੇ ਆਉਣਾ। ਅਸੀਂ ਕਿਹਾ ਗੁਰਪੁਰਬ ਤੇ ਆ ਜੀ।
ਬਾਬੇ ਦਾ ਜਨਮ ਦਿਨ ਸੀ।
ਹਾਏ, ਉਹ ਸਾਨੂੰ ਨੀ ਪਤਾ।
ਰਵਿਦਾਸ ਬਾਬੇ ਦੇ ਕਹਿੰਦਾ ਗੁਰਪੁਰਬ ਤੇ ਆਉਣਾ ਮੈਂ ਮੰਮੀ ਤੁਹਾਡੇ ਨਾਲ ਰਹਿਣਾ।
ਉਹ ਮੈਂ ਕਿਹਾ ਪੁੱਤ ਓਏ ਤੂੰ ਆ ਜਾ।
ਸਾਨੂੰ ਨਹੀਂ ਸੀ ਪਤਾ ਰੱਬ ਨੇ ਸਾਤੋਂ ਪਹਿਲਾਂ ਹੀ ਖੋਹ ਲੈਣਾ।
ਉਹ ਮੈਨੂੰ ਕੀ ਪਤਾ ਸੀ ਮੇਰੇ ਕਾਹਦਾ ਦਿਲ ਕਾਹਲੀ ਪੈਂਦਾ, ਉਹ ਮੇਰਾ ਦਿਲ ਕਾਹਦੇ ਕਾਹਲੀ ਪੈਂਦਾ ਸੀ।
6 ਭੈਣਾਂ ਦਾ ਭਾਈ ਆ ਸਾਡਾ, ਸਾਡਾ ਕੱਲਾ ਕੱਲਾ ਭਾਈ ਆ।
ਮਾਲਾ ਹੀ ਬਿਖਰ ਗਈ,
ਸਾਡਾ ਘਰ ਤਾਂ ਖਾਲੀ ਹੋ
ਓਏ
6 ਭੈਣਾਂ ਦਾ ਭਾਈ।
ਗਿਆ ਭੈਣਾਂ ਦਾ, ਸਾਡਾ ਘਰ ਖਾਲੀ ਹੋ ਗਿਆ, ਸਾਡਾ ਘਰ ਖਾਲੀ ਹੋ ਗਿਆ, ਸਾਡਾ
ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ ਚੱਲ
ਅਜੇ ਆ ਜਾ ਤੂੰ।
ਘਰ ਖਾਲੀ ਹੋ ਗਿਆ। ਅਸੀਂ ਤਾਂ ਉਹਨੂੰ ਦੇਖ ਦੇਖ ਕੇ
ਓਏ ਅਜੇ ਕਿੱਥੇ ਬੈਠਾ?
ਚਾਅ ਨਾਲ ਭੇਜਿਆ ਸੀ।
ਓਏ ਅੰਦਰ ਕਿੱਥੇ ਬੈਠਾ? ਤੇਰੀ ਮਾਂ ਨੂੰ ਦੇਖ ਲਾ।
ਉਹ ਮੈਨੂੰ ਕੀ ਪਤਾ ਸੀ ਆਹ ਕੁਛ ਹੋ ਜਾਣਾ।
ਓ ਮੇਰੀ ਮਾਂ, ਹਾਏ,
ਮਾਤਾ ਜੀ, ਭਾਣਾ ਬੜਾ ਮੰਦਾ ਵਾਪਰਿਆ, ਪਰ ਤੁਹਾਡੇ ਬੇਟੇ ਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ।
ਉਹ ਕੁਰਬਾਨੀ ਤਾਂ
ਕੁਰਬਾਨੀ ਤਾਂ ਦਿੱਤੀ ਆ ਵੀਰੇ,
ਨਾ ਕੁਰਬਾਨੀ ਤਾਂ ਦਿੱਤੀ ਆ।
ਕੀਤੀ, ਉਹ ਮੈਂ ਨਹੀਂ ਮਸਾਂ ਹੀ ਦੇਖਿਆ।
ਉਹਦੀ ਰੀਸ ਸੀ। ਪਹਿਲਾਂ 2 ਸਾਲ
ਵਿਚਾਰੇ ਦਾ ਪੇਪਰ ਲੀਕ ਹੋ ਗਿਆ। ਇਸ ਤੋਂ ਬਾਅਦ ਜਦ ਪੇਪਰ ਕਲੀਅਰ ਹੋ ਗਿਆ, 4 ਸਾਲ ਦੀ ਭਰਤੀ ਸੀ ਇਹ। ਕਹਿੰਦਾ ਮੈਂ ਜਾਣਾ ਹੀ ਜਾਣਾ, ਚਾਹੇ ਮੈਂ ਮਰ ਜਾ, ਮੈਂ ਵਰਦੀ ਪਾਉਣੀ ਪਾਉਣੀ ਆ।
ਉਹ ਮੇਰਾ ਪੁੱਤ
ਸਾਨੂੰ ਨਹੀਂ ਸੀ ਪਤਾ ਤੂੰ ਸਾਨੂੰ ਇੰਨੀ ਛੇਤੀ ਛੱਡ ਜਾਏਗਾ।
ਹਾਏ, ਅਸੀਂ ਤਾਂ ਉਹਦੇ ਚਾਅ ਕਰਕੇ ਹੀ ਸੀ।
ਅਸੀਂ ਤਾਂ ਉਹਨੂੰ ਦੇਖ ਦੇਖ ਕੇ ਜੀਂਦੇ ਸੀ, ਸਾਡਾ ਸਭ ਕੁਝ ਉਹੀ ਸੀ, 6 ਭੈਣਾਂ ਦਾ।
ਹਾਏ, ਉਹਦਾ ਤਾਂ ਸੁਪਨਾ ਸੀ, ਪਰ ਉਹਦਾ ਸੁਪਨਾ ਬਣ ਗਿਆ।
ਉਹ ਮੇਰਾ ਉਹਨੂੰ ਦਿਲ ਤੇ ਪੱਥਰ ਧਰ ਕੇ ਤੋਰਿਆ, ਉਹਨੂੰ ਦਿਲ ਤੇ ਪੱਥਰ ਧਰ ਕੇ ਤੋਰਿਆ।
ਓਏ ਵੀਰ ਨਾ ਤੂੰ। ਹਾਏ ਹਾਏ, ਸਾਨੂੰ ਨੀ ਪਤਾ, ਹਾਏ ਸਾਡਾ ਵੀਰ ਨਾ ਕਿੱਥੇ ਤੂੰ ਤੁਰ ਗਿਆ ਵੇ ਛੋਟਿਆ।
ਮਾਂ ਦਾ ਐਡਾ ਜਿਗਰਾ, ਕਹਿੰਦੀ ਹਰ ਮਾਵਾਂ ਦੇ ਪੁੱਤ ਜਾਂਦੇ ਹੀ ਆ, ਕੋਈ ਨਾ ਮੇਰਾ ਪੁੱਤ ਵੀ ਇਕੱਲਾ ਕੋਈ ਨਾ।
ਬਾਪੂ ਜੀ, ਨਾਮ ਕੀ ਤੁਹਾਡਾ ਜੀ?
ਚਰਨਜੀਤ ਸਿੰਘ।
ਅਜੇ ਵੀਰ ਆਪਣਾ ਕੀ ਸੀ?
ਬੇਟਾ ਅਜੇ ਸਿੰਘ।
ਕਦੋਂ ਭਰਤੀ ਹੋਏ?
agniveer ਆਹੀ 22 'ਚ ਹੋਇਆ।
ਕਦੋਂ ਹੋਈ ਸੀ ਆਖਰੀ ਵਾਰ ਗੱਲ ਤੁਹਾਡੀ ਉਹਦੇ ਨਾਲ ਜੀ?
ਆਖਰੀ ਵਾਰ ਮੇਰੀ ਪਰਸੋਂ ਗੱਲ ਹੋਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕਹਿੰਦਾ ਸੀ?
ਕੀ ਕਹਿੰਦਾ, ਬਸ ਰਾਜੀ ਖੁਸ਼ੀ ਆ ਡੈਡੀ, ਠੀਕ ਠਾਕ ਆ। ਬਾਕੀ ਕਹਿੰਦਾ ਮੰਮੀ ਨਾਲ ਗੱਲ ਕਰਾ ਦਿਓ। ਹਾਂਜੀ, ਫਿਰ ਮੈਂ ਘਰ ਥੋੜ੍ਹੀ ਗੱਲ ਕਰਤਾ ਜੀ। ਫਿਰ ਉਹ ਮੰਮੀ ਨਾਲ ਕਹਿੰਦਾ ਮੇਰੀ ਗੱਲ ਕਰਾ। ਕਈ ਵਾਰੀ ਹੋਣਾ ਘਰ, ਉਹਨੇ ਕੰਮ 'ਤੇ ਹੋਣਾ, ਮੈਂ ਕਹਿੰਦਾ ਬਾਅਦ ਸ਼ਾਮੀ ਕਰ ਲਿਓ, ਨਹੀਂ ਤਾਂ ਜਦੀ ਮੈਂ ਭੱਜ ਕੇ ਉਹਨੂੰ ਫੜਾਉਣਾ। ਫਿਰ ਉਹਨਾਂ ਗੱਲਾਂ ਕਿੰਨਾ ਕਿੰਨਾ ਚਿਰ ਕਰਦਾ ਰਹਿੰਦਾ ਆਪਣੀ ਮਾਤਾ। ਹਾਂਜੀ।
ਕਿਸ ਤਰ੍ਹਾਂ ਸੂਚਨਾ ਮਿਲੀ ਕੱਲ੍ਹ ਸ਼ਾਮ ਨੂੰ ਆਪਾਂ ਨੂੰ?
ਸੂਚਨਾ ਮੈਨੂੰ 5:30 ਤਕਰੀਬਨ ਮਿਲੀ। ਉਹਨਾਂ ਕੋਲ ਸੀਗਾ, ਵਾਈਫ ਕੋਲੇ, ਮੇਰੇ ਕੋਲ ਫੋਨ ਸੀ। ਉੱਧਰ ਮੈਂ ਗਿਆ ਸੀ ਪਸ਼ੂ ਭਾਗ ਗੇੜਾ ਮਾਰਨ, ਸੂਣ ਵਾਲੀ ਸੀ ਭੈਂਸ ਦੀ ਝੋਟੀ। ਮੈਂ ਕਿਹਾ ਚੱਲ ਗੇੜਾ। ਜਦ ਉਹਨੂੰ ਖਬਰ ਆਈ, ਖਬਰ ਆਈ ਅਤੇ ਉਹ ਕਹਿੰਦੀ ਕੌਣ ਬੋਲਦੇ ਆ? ਕਹਿੰਦਾ ਮੈਂ ਸਰ ਬੋਲਦਾ। ਇਹ ਕਹਿੰਦੀ ਮੈਂ ਅਜੇ ਦੀ ਮੰਮੀ ਬੋਲਦੀ ਆ। ਇਹ ਡਾਵਾਂ ਡੋਲ ਗਈ। ਮੈਨੂੰ ਕਹਿੰਦੀ ਫੜਿਓ ਫੋਨ ਵੀ ਆ ਮਾੜੀ ਗੱਲ ਕਰਿਓ। ਉਹਨੇ ਅਜੇ ਦਾ ਸਰ ਆਇਆ ਵੀ ਅਜੇ ਉਹਨਾਂ ਦੇ ਸਰ ਨੇ ਫੋਨ ਕਰਿਆ। ਮੈਂ ਕੀ ਗੱਲਬਾਤ ਹੋਈ? ਹਾਂਜੀ, ਮੈਂ ਕਿਹਾ ਸਰ ਜੀ ਕੀ ਗੱਲ ਹੋਈ? ਕਹਿੰਦਾ ਵੀ ਇੱਦਾਂ ਇੱਦਾਂ ਗੱਲ ਘਟਨਾ ਵਾਪਰ ਗਈ। ਕਹਿੰਦਾ ਸਪੋਰਟ ਹੋ ਗਿਆ ਉੱਥੇ ਡਿਊਟੀ 'ਤੇ। ਮੈਂ ਕਿਹਾ ਉਹਨੂੰ ਬਚਾ ਨਹੀਂ ਸਕੇ? ਨਹੀਂ, ਕਹਿੰਦਾ ਬਚਾਉਣਾ ਮੁਸ਼ਕਿਲ ਗਿਆ, ਜ਼ਿਆਦਾ ਟੌਰਚਰ ਹੋ ਗਿਆ ਕਹਿੰਦੇ। ਹਾਂਜੀ, ਇੰਨੀ ਗੱਲ ਹੋਈ ਆ ਬਸ। ਇਹ ਹਾਈ ਕਲਾਬ ਸਾਰੇ ਪਤਾ ਹੀ ਲੱਗ ਜਾਂਦਾ। ਉਹ ਵੀ ਲੱਗ ਗਏ ਸੀ, ਉਹ ਵੀ ਭੱਜ ਨੱਠ ਕੇ ਘਰ ਨੂੰ ਡਿੱਗਦੀ ਲੈਂਦੀ ਆ ਗਈ। ਉਹ ਤੋਂ ਬਾਅਦ ਕੀ ਕਰਨਾ, ਬਸ ਹਾਏ ਕਲਾਪ ਕਰੀ ਜਾਂਦੇ, ਰਾਤ ਦੇ ਬੈਠੇ ਆ ਭੁੱਖੇ ਸਹਿ ਜਿੱਦਾਂ ਵੀ ਆ।
ਬਾਪੂ ਜੀ, ਕਿੰਨੇ ਬੱਚੇ ਹੈ?
ਬੱਚੇ 6 ਬੇਟੀਆਂ, ਇਹ ਇੱਕ ਬੇਟਾ ਸੀਗਾ।
ਕਿਸ ਤਰ੍ਹਾਂ ਜਿਹੜਾ ਪਰਿਵਾਰ ਵੀ ਬੜਾ ਗਰੀਬੀ ਚੋਂ ਦੇਖਿਆ, ਕਿਸ ਤਰ੍ਹਾਂ ਪਾਲਣ ਪੋਸ਼ਣ ਕੀਤਾ?
ਗਰੀਬੀ ਜੀ ਹੈਗੀ। ਹਾਂਜੀ, ਪਾਲਣ ਪੋਸ਼ਣ ਬਸ ਦਿਹਾੜੀ ਦੱਪਾ ਕਰਿਆ, ਉਹਨਾਂ ਦੀ ਮਾਤਾ ਨੇ ਵੀ ਦਿਹਾੜੀ ਦੱਪਾ ਕਰਿਆ, ਨਰੇਗਾ ਨਰੂਗਾ 'ਚ ਕਰਿਆ। ਹਾਂਜੀ, ਬੇਟੀਆਂ ਫੈਕਟਰੀ ਫੂਕਟਰੀ ਵਗੈਰਾ ਕਰਦੀਆਂ ਨੇ, ਧਾਗਾ ਮਿਲ 'ਚ। ਇੱਦਾਂ ਗੁਜ਼ਾਰਾ ਕਰਕੇ ਥੋੜ੍ਹਾ ਥੋੜ੍ਹਾ ਪੈਸਾ ਜੋੜ ਕੇ ਚਲੋ ਚੁੰਨੀ ਚੜਾਵਾ ਕਰਿਆ, ਜਿੱਦਾਂ ਉਹਨਾਂ ਦਾ ਵਸੇਬਾ ਕਰਿਆ ਘਰਾਂ ਦੇ ਵਿੱਚ। ਚਲੋ ਬੇਟੀਆਂ ਖੁਸ਼ਹਾਲ ਨੇ, ਉਹਨਾਂ ਨੂੰ ਵੀ ਹੁਣ ਸਹਾਰਾ ਵੀ ਡੈਡੀ ਦਾ ਸਹਾਰਾ ਹੋ ਗਿਆ। ਹਾਂਜੀ, ਸਾਡਾ ਭਰਾ ਫੌਜ ਚਲੇ ਗਿਆ, ਸਾਨੂੰ ਕੋਈ ਚਿੰਤਾ ਨਹੀਂ, ਸਾਨੂੰ ਵੀ ਦੇਖੂਗਾ। ਹਾਂਜੀ, ਸਾਡੇ ਵੱਲ ਝਾਤ ਮਾਰੂਗਾ, ਕਦੇ ਲੋੜ ਪੈ ਗਿਆ ਕਹਿ ਦੇਵਾਂਗੇ ਧੱਕੇ ਨਾਲ ਵੀ ਸਾਨੂੰ ਆਹ ਚਾਹੀਦਾ।
ਬਸ।
ਜਿਸ ਤਰ੍ਹਾਂ ਪਿੰਡ 'ਚੋਂ ਸੁਣਿਆ ਵੀ ਅਜੇ ਨੇ ਆਪ ਵੀ ਬੜੀ ਮਿਹਨਤ ਕਰੀ ਆ, ਵੀ ਦਿਹਾੜੀ ਵੀ ਜਾਂਦਾ ਰਿਹਾ ਜੀ, ਤਾਂ ਫਿਰ ਉਹ ਫੌਜ ਦੀ ਤਿਆਰੀ ਕਿਸ ਤਰ੍ਹਾਂ ਕਰਦਾ ਸੀਗਾ ਜੀ?
ਬਹੁਤ। ਹਾਂਜੀ, ਦਿਹਾੜੀ ਦਿਹਾੜੀ ਦੱਪਾ ਕਰਕੇ ਫਿਰ ਟ੍ਰੇਨਿੰਗ ਵੀ ਕਰਦਾ ਰਿਹਾ, ਅਕੈਡਮੀ ਜਾਂਦਾ ਰਿਹਾ। ਫਿਰ ਲੋਕਡਾਊਨ ਹੋ ਗਿਆ ਵਿੱਚ ਹੀ, ਅਕੈਡਮੀ ਜਾਂਦਾ ਪਟਿਆਲੇ। ਬਹੁਤ ਉਹਨੇ ਮਿਹਨਤ ਕਰੀ, ਘਰ ਤਾਂ ਰੁਕਦਾ ਨਹੀਂ। ਰਾਤ ਨੂੰ ਨਾ ਸਵੇਰ ਨੂੰ ਕਹਿਣਾ, ਮੰਮੀ ਡੈਡੀ ਚੱਲਿਆ ਮੈਂ ਉੱਥੇ, ਪੜ੍ਹਾਈ ਪੜੂਈ ਕਰੀ ਜਾਣੀ ਹੈ। ਬਹੁਤ ਮਿਹਨਤ ਕਰਕੇ ਪੜ੍ਹਾਈ ਕਰੀ, ਪੜ੍ਹਾਈ ਪਲੱਸ 2 ਕਰਕੇ ਬਸ ਇੱਧਰ ਨੂੰ ਵੈਕੈਂਸੀ ਆ ਗਈ, ਕਹਿੰਦੇ ਭਰਤੀ agniveer ਵਾਲੀ। ਮੈਂ ਕਿਹਾ ਦੇਖ ਲਾ ਬੇਟਾ, ਜਿੱਦਾਂ ਵੀ ਤੇਰੀ ਇੱਛਾ ਹੈ ਨਾ। ਮੈਂ ਕਿਹਾ ਨੌਜਵਾਨ ਹੀ ਜਾਂਦੇ ਆ ਫੌਜਾਂ ਸਾਰੇ, ਤੂੰ ਵੀ ਚਲਾ ਜਾ, ਫੇਰ ਕੀ ਹੁੰਦਾ ਹੈ ਨਾ। ਫਿਰ ਆਪਾਂ ਨੂੰ ਮੈਂ ਉਦੋਂ ਕੀ ਕਰ ਸਕਦਾ ਆਹ ਘਟਨਾ ਦਾ ਕੀ ਪਤਾ ਹੈ ਵੀ ਇਹ ਘਟਨਾ ਵੀ ਵਾਪਰ ਜਾਣੀ ਇੱਕ ਦਿਨ ਸਾਡੇ ਨਾਲ। ਹੁਣ ਮੈਂ ਤਾਂ ਕੁਛ ਨਹੀਂ ਕਰ ਸਕਦਾ, ਬਾਕੀ ਹੁਣ ਸਾਨੂੰ ਕੋਲ ਮਿਲਣਾ ਚਾਹੀਦਾ ਗੌਰਮੈਂਟ ਸੈਂਟਰ।
ਬੇਟਾ ਤਾਂ ਵਾਪਸ ਨਹੀਂ ਆਉਂਦਾ, ਪਰ ਐਡੀ ਵੱਡੀ ਕੁਰਬਾਨੀ ਜਿਹੜੀ ਕਰੋੜਾਂ 'ਚ ਕੋਈ ਉਹ ਦਿੰਦਾ, ਕਿਸ ਤਰ੍ਹਾਂ ਦੇਖਦੇ ਹੋ ਬੇਟੇ ਦੀ ਸ਼ਹਾਦਤ ਨੂੰ ਵੀ ਜਿਹੜੇ ਦੇਸ਼ ਦੇ ਲਈ ਕੁਰਬਾਨ ਹੋਇਆ?
ਹਾਂ, ਸ਼ਹਾਦਤ ਕੁਰਬਾਨ ਹੋਇਆ ਗੌਰ ਵਾ, ਸਾਨੂੰ ਮੇਰੇ ਬੇਟੇ 'ਤੇ ਮਾਣ ਵੀ ਆ ਵੀ ਮੇਰਾ ਬੇਟਾ ਸ਼ਹੀਦ ਹੋਇਆ ਕੁਰਬਾਨੀ ਦੀ ਦੇਸ਼ ਕੌਮ ਦੀ ਖਾਤਰ। ਉਹਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਕਿਉਂ ਮੋਹਰੇ ਹੋ ਕੇ ਦੌੜ ਭੱਜ ਕੀਤੀ, ਤਾਂ ਉਹਦੇ ਨਾਲ ਆਹ ਘਟਨਾ ਵਾਪਰੀ। ਜੇ ਬਾਈ ਚਾਂਸ ਥੋੜ੍ਹਾ ਪਿੱਛੇ ਹਟਦਾ ਕਦਮ, ਨਾ ਇੱਥੇ ਤੱਕ ਪਹੁੰਚ।
ਬੇਟੇ ਦੀ ਜਿਹੜੀ ਸ਼ਹਾਦਤ ਆ ਹਮੇਸ਼ਾ ਜਿਉਂਦੀ ਰਹੇ, ਅੱਖਾਂ ਦੇ ਸਾਹਮਣੇ ਤੁਹਾਨੂੰ ਦਿਖਦੀ ਰਹੇ।
ਮਜ਼ਦੂਰ। ਹਾਂ,
ਕਿਸ ਤਰ੍ਹਾਂ ਜਿਹੜੀ ਸਰਕਾਰ ਤੋਂ ਮੰਗ ਕਰਦੇ, ਕਿਸ ਤਰ੍ਹਾਂ ਯਾਦਗਾਰ ਹੋਣੀ ਚਾਹੀਦੀ?
ਮੰਗ ਕਰਦੇ ਹਾਂ ਵੀ ਜੋ ਵੀ ਆ ਉਹਦਾ ਮਾੜਾ ਮੋਟਾ ਇੱਥੇ ਬਣਾਉਣਾ ਚਾਹੀਦਾ। ਮੇਰੇ ਪਿੰਡ ਦਾ ਬਹੁਤ ramgarh ਸਰਦਾਰਾਂ ਦੇ ਵਿੱਚ agniveer ਜਿੱਦਾਂ ਕੋਈ ਸ਼ਹੀਦ ਨਹੀਂ ਹੋਇਆ।
ਹਾਂਜੀ ਮੈਮ, ਆਪਣੀ ਸਬ ਡਿਵੀਜ਼ਨ ਦਾ ਇੱਕ agniveer ਸ਼ਹੀਦ ਹੋਇਆ ਜੀ, ਤੇ ਕੀ ਕਹੋਗੇ ਅੱਜ ਪਰਿਵਾਰ ਨਾਲ ਤੁਸੀਂ ਮੁਲਾਕਾਤ ਕੀਤੀ?
ਦੇਖੋ ਜੀ, ਗਮ ਦੀ ਘੜੀ ਹੈਗੀ ਹੈ। ਇੱਕ ਸਾਡੇ ਇੱਥੇ ਪਰਿਵਾਰ ਦੇ ਵਿੱਚੋਂ ਸ਼ਹੀਦ ਅਜੇਵੀਰ ਸਿੰਘ agniveer, ਜੋ ਸ਼ਹੀਦੀ ਜਿਹਨਾਂ ਨੂੰ ਪ੍ਰਾਪਤ ਹੋਈ ਹੈ, ਉਹਨਾਂ ਦਾ ਪਰਿਵਾਰ ਇੱਥੇ ਸਾਰਾ ਬੈਠਾ ਹੈ। 6 ਭੈਣਾਂ ਦਾ ਇਕੱਲਾ ਉਹ ਭਰਾ ਸੀ ਐਂਡ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ ਔਰ ਸਾਰੇ ਪਰਿਵਾਰ ਨੂੰ ਮਿਲੇ ਹੈ। ਉਹਨਾਂ ਦੀ ਹਾਲਤ ਨਹੀਂ ਹੈ ਫਿਲਹਾਲ ਗੱਲ ਕਰਨ ਦੀ। ਇੱਕ ਤਰ੍ਹਾਂ ਪ੍ਰਸ਼ਾਸਨ, ਪੁਲਿਸ ਔਰ ਜਿੰਨੇ ਵੀ ਪਿੰਡ ਦੇ ਔਰ ਸਬ ਡਿਵੀਜ਼ਨ ਦੇ ਮੋਹਤਬਰ ਬੰਦੇ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇੱਕ ਧਰਾਸ ਦੇ ਸਕਦੇ ਆ, ਉਹਨਾਂ ਦੇ ਨਾਲ ਖੜ੍ਹੇ ਹਾਂ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਹੈਗੇ। ਉਹਨਾਂ ਨੂੰ ਦੱਸਿਆ ਹੈ ਕਿ ਉੱਥੋਂ ਜਿਹੜੀ ਸ਼ਹੀਦ ਦੀ ਜਿਹੜੀ ਦੇਹ ਹੈਗੀ ਆ, ਉਹ ਸ਼ਾਮ ਨੂੰ ਉੱਥੋਂ ਸ਼ਾਇਦ ਅੱਜ ਉੱਥੋਂ ਜੰਮੂ ਹਸਪਤਾਲ ਤੋਂ ਜਿਹੜੀ ਹੈਗੀ ਆ ਉਹਦੀ ਰਵਾਨਗੀ ਹੋਏਗੀ ਅਤੇ ਸੂਬੇਦਾਰ ਸਾਹਿਬ ਨਾਲ ਉੱਥੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਔਥੈਂਟਿਕ ਇਨਫੋਰਮੇਸ਼ਨ ਜਦੋਂ ਹੀ ਮਿਲਦੀ ਹੈ ਕਿ ਉਹ ਕਦੋਂ ਚੱਲਣਗੇ, ਉਹਦੇ ਹਿਸਾਬ ਨਾਲ ਕੱਲ੍ਹ ਜਾਂ ਕਿਵੇਂ ਜਿਹੜੇ ਲਾਸਟ ਰਾਈਟਸ ਨੇ, ਸੰਸਕਾਰ ਕਦੋਂ ਹੁੰਦਾ, ਉਹਦੇ ਬਾਰੇ ਹਜੇ ਪਰਿਵਾਰ ਨੇ ਫੈਸਲਾ ਲੈਣਾ, ਉਸ ਟਾਈਮ 'ਤੇ ਤੁਹਾਨੂੰ ਦੱਸ।
ਮੈਮ, ਐਜ਼ ਪਰ ਗਵਰਨਮੈਂਟ policy ਕਿਸ ਨਾਲ ਗੱਲ ਹੋਈ ਹੋਵੇ ਤੁਹਾਡੀ ਜਾਂ ਉੱਪਰ ਸੈਕਟਰੀਏਟ ਜਾਂ ਕੋਈ ਸਾਹਿਬ ਨਾਲ?
ਜੋ ਵੀ ਪੋਲਿਸੀ ਦੇ ਰਿਗਾਰਡਿੰਗ ਡਿਸੀਜਨ ਹੈ, ਉਹ CM ਸਾਹਿਬ ਦਫ਼ਤਰ ਵੱਲੋਂ ਕਨਵੇ ਕਰ ਦਿੱਤਾ ਜਾਵੇਗਾ ਔਰ ਜੋ ਵੀ ਸ਼ਹੀਦ ਨੂੰ ਉਸਦਾ ਬਣਦਾ ਜਿਹੜਾ ਹੈਗਾ, ਪਰਿਵਾਰ ਨੂੰ ਜਿਹੜੀ ਹੈ ਪੂਰੀ ਸਹਾਇਤਾ, ਸਪੋਰਟ ਜਿਹੜੀ ਉਹ ਕੀਤੀ ਜਾਵੇਗੀ।
Thank you.
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।